ਵੀ ਜੋ ਸੰਯੁਕਤ ਮੋਰਚਾ ਤੈਅ ਕਰਦਾ ਹੈ ਉਹ ਹੋਊਗਾ। ਬਾਕੀ ਜ਼ਬਰ ਵਾਲੇ ਇਸ਼ੂ ਦੇ ਉੱਤੇ ਆਪਣੀ ਜਥੇਬੰਦੀ ਆਜ਼ਾਦ ਹੈ, ਇਹਨੂੰ ਸੰਯੁਕਤ ਮੋਰਚੇ ਨੂੰ ਪੁੱਛਣ ਦੀ ਲੋੜ ਨਹੀਂ। ਜ਼ਬਰ ਵਾਲੇ ਮੁੱਦੇ ਤੇ ਸਾਡੀ ਜਥੇਬੰਦੀ ਜੇ ਸੰਯੁਕਤ ਮੋਰਚੇ ਦਾ ਕੋਈ ਪ੍ਰੋਗਰਾਮ ਨਹੀਂ ਆਉਂਦਾ ਤਾਂ ਆਪਣੀ ਜਥੇਬੰਦੀ ਕੱਲੀ ਦੇ ਤੌਰ ਤੇ ਆਪਦਾ ਕੋਈ ਵੀ ਪ੍ਰੋਗਰਾਮ ਜਿਹੜਾ ਵੀ ਸਾਨੂੰ ਦਬਾਅ ਵਾਲਾ ਠੀਕ ਬਣਿਆ ਉਹ ਉਲੀਕੂਗੀ, ਤੁਸੀਂ ਉਹਦਾ ਇੰਤਜ਼ਾਰ ਕਰਿਓ। ਐ ਸਮਝ ਲਿਓ ਵੀ ਤੁਸੀਂ ਮੈਦਾਨ ਚੋਂ। ਗਾਲਾਂ ਤਾਂ ਭਰਾਵੋ ਇੱਥੇ ਦਾ ਭਾਵੇਂ ਸਾਰਾ ਕੁਝ ਵਿਕ ਜੇ, ਇੱਥੇ ਦਾ ਭਾਵੇਂ ਜ਼ਿੰਦਗੀ ਲੱਗ ਜੇ, ਜਿਹਨੇ ਗਦਾਰ ਕਹਿਣਾ ਉਹਨੇ ਨਹੀਂ ਰੁਕਣਾ। ਜਿਨ੍ਹਾਂ ਦਾ ਕੰਮ ਗਾਲਾਂ ਦੇਣਾ ਉਹਨਾਂ ਨੇ ਗਾਲਾਂ ਦੇਣੋਂ ਨਹੀਂ ਰੁਕਣਾ। ਇਹ ਉਹਨਾਂ ਦੇ ਕਿਰਦਾਰ ਦੀ ਗੱਲ ਹੈ ਬਾਈ। ਤੁਸੀਂ ਮੈਨੂੰ ਇਹ ਦੱਸੋ ਬਾਈ, ਸਾਡਾ ਸਾਥੀ ਇਹ ਮਨਜੀਤ ਧਨੇਰ ਜਿਹੜਾ ਅੱਜ ਆਪਣੇ ਨਾਲ ਖੜਾ, ਆਪਣੀ ਜਥੇਬੰਦੀ ਨਾਲ ਖੜਾ, ਇਹਦੇ ਨਾਲ ਵਿਚਾਰਧਾਰਕ ਵਖਰੇਵੇਂ ਤਾਂ ਸਾਡੇ ਇਸ ਜਥੇਬੰਦੀ ਨਾਲ ਵੀ ਨੇ, ਪਰ ਇਹਨੂੰ ਜਿਹੜੀ ਜੇਲ੍ਹ ਹੋਈ ਸੀ ਉਹ ਨਜਾਇਜ਼ ਨਜਾਇਜ਼ ਜੇਲ੍ਹ ਨੂੰ ਲੈ ਕੇ ਜੀ ਜਾਨ ਨਾਲ ਇਹ ਘੋਲ ਲੜਿਆ, ਜੀ ਜਾਨ ਨਾਲ। ਸਾਰਾ Punjab ਜਾਣਦਾ ਕਿ ਇਹ ਜਥੇਬੰਦੀ ਨੇ ਪਿੱਛੇ ਕੁਝ ਨਹੀਂ ਰੱਖਿਆ। ਮਨਜੀਤ ਧਨੇਰ ਨੂੰ ਰਿਹਾ ਕਰਾਉਣ ਵਾਸਤੇ ਅੱਡੀ ਚੋਟੀ ਦਾ ਜ਼ੋਰ ਲਾਤਾ। ਤੇ ਅਸੀਂ ਦਾਅਵਾ ਕਰਦੇ ਹਾਂ, ਜਦੋਂ ਇਹ ਘੋਲ ਫੜਿਆ ਸੀ ਉਦੋਂ ਇਹ ਦਾਅਵਾ ਕੀਤਾ ਸੀ ਕਿ ਮਨਜੀਤ ਧਨੇਰ ਨੂੰ ਆਪ ਜੇਲ੍ਹ 'ਚ ਛੱਡ ਕੇ ਆਏ ਆ ਤੇ ਐਸੇ ਗਲੀ ਦੇ ਵਿੱਚ ਦੀ ਇਹਨੂੰ ਲੈ ਕੇ ਜਾਵਾਂਗੇ। ਅੱਜ ਵੀ ਵੀਡੀਓ ਪੜ੍ਹ ਲਿਓ ਬਾਈ, ਵੀਡੀਓ ਦੇ ਵਿੱਚ ਪਈਆਂ ਹੋਈਆਂ ਗੱਲਾਂ ਨੇ। ਇਸ ਕਰਕੇ ਅਸੀਂ ਮਾਣ ਨਹੀਂ ਕਰਦੇ। ਜੋਗਿੰਦਰ Ugrahan ਕੋਈ ਚੀਜ਼ ਨਹੀਂ, ਜਥੇਬੰਦੀ ਹੈ, ਜਥੇਬੰਦੀ ਲੜਦੀ ਹੈ, ਜਥੇਬੰਦੀ ਦੇ ਅਸੂਲ ਨੇ, ਜਥੇਬੰਦੀ ਦੇ ਕਾਨੂੰਨ ਨੇ। ਆਹ ਪ੍ਰੋਗਰਾਮ ਮੇਰਾ ਇਕੱਲੇ ਦਾ ਦਿੱਤਾ ਹੋਇਆ ਨਹੀਂ, ਅਗਲਾ ਪ੍ਰੋਗਰਾਮ ਵੀ ਆਪਣਾ ਇਕੱਲਿਆਂ ਦਾ ਨਹੀਂ ਹੋਣਾ, ਜਥੇਬੰਦੀ ਤੈਅ ਕਰੂਗੀ, ਜਥੇਬੰਦੀ ਦੇ ਮੁਤਾਬਕ ਹੀ ਪ੍ਰੋਗਰਾਮ ਚੱਲਦੇ ਨੇ।